ਉਹਨਾਂ ਦੀ ਗੱਡੀ ਜਿਹੜੀ ਆ ਉਹ ਮਿਲ ਚੁੱਕੀ ਆ, ਮਿਲ ਚੁੱਕੀ ਆ ਗੱਡੀ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ, ਦਿਖਾਣੇ ਗੱਡੀ ਦਿਖਾ ਰਹੇ ਤੁਹਾਨੂੰ ਤਸਵੀਰਾਂ। ਆ ਗੱਡੀ ਆ, ਇਸੇ ਗੱਡੀ ਦੇ ਵਿੱਚ ਜਿਹੜਾ ਸਮਾਨ ਸੀ ਪੰਧੇਰ ਸਾਹਿਬ ਦਾ, ਤਾਂ ਉਹ ਸਮਾਨ ਜਿਹੜਾ ਨਾਲ ਰੱਖਿਆ ਹੋਇਆਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਮਾਨ ਜਿਹੜਾ ਉਹਨਾਂ ਕੋਲ ਰੱਖਿਆ ਹੋਇਆ। ਇਹ ਗੱਡੀ ਹੈ ਤਾਂ ਬਹਾਦਰਗੜ੍ਹ ਕਮਾਂਡੋ ਕੰਪਲੈਕਸ ਦੇ ਵਿੱਚ ਇਹ ਗੱਡੀ ਸੀ। 19 ਤਰੀਕ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। 19 ਤਰੀਕ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਟਿਆਲਾ ਕਮਾਂਡੋ ਕੰਪਲੈਕਸ ਦੇ ਵਿੱਚ ਲਿਆਂਦਾ ਗਿਆ ਸੀ। ਕਮਾਂਡੋ ਕੰਪਲੈਕਸ ਸਾਹਮਣੇ ਮੈਂ ਤਸਵੀਰ ਦਿਖਾਣਾ ਚਾਹੂੰਗਾ। ਕਮਾਂਡੋ ਕੰਪਲੈਕਸ ਦੇ ਬਾਹਰ ਅੱਜ ਵੀ ਉਹ ਸਰਬਣ ਸਿੰਘ ਪੰਧੇਰ ਤੇ ਹੋਰ ਕਿਸਾਨ ਲੀਡਰ ਜਿਹੜੇ ਪਹੁੰਚੇ ਨੇ, ਤਾਂ ਪੁਲਿਸ ਦਾ ਪਹਿਰਾ ਜ਼ਰੂਰ ਆ। ਪੁਲਿਸ ਦੇ ਸਖਤ ਪਹਿਰੇ ਦੇ ਹੇਠ ਜਿਹੜਾ ਆ ਸਰਵਣ ਪੰਧੇਰ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚੋਂ ਲਿਆਂਦਾ ਗਿਆ। ਪਹਿਲਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅੱਜ ਪਟਿਆਲੇ ਲਿਆਂਦਾ। ਪਟਿਆਲੇ ਦੇ ਵਿੱਚ ਭਾਰੀ ਪੁਲਿਸ ਤਾਇਨਾਤ ਆ, ਪੁਲਿਸ ਜਿਹੜੀ ਇੱਥੇ ਖੜੀ ਆ ਤਾਂ ਜੋ ਕਿਸੇ ਤਰੀਕੇ ਦਾ ਕੋਈ ਵੀ ਅੱਜ ਵੀ ਕੋਈ ਅਜਿਹਾ ਮਾਹੌਲ ਨਾ ਬਣ ਜਾਵੇ। ਜੋ ਕਿਸਾਨ ਲੀਡਰ ਅੱਜ ਰਿਹਾ ਹੋਏ ਨੇ ਪਟਿਆਲਾ ਜੇਲ੍ਹ ਚੋਂ ਵੀ, ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਦੱਸਿਆ ਗਿਆ ਕਿ ਹੁਣ ਤੱਕ ਜਿਹੜੇ ਸਾਰੇ ਕਿਸਾਨ ਸੀ ਉਹ ਕਿਸਾਨ ਰਿਹਾ ਕਰ ਦਿੱਤੇ ਨੇ। ਤਾਂ ਹੁਣ ਰਣਨੀਤੀ ਜਿਹੜੀ ਆ ਅਗਲੀ ਕੀ ਹੋਣ ਵਾਲੀ ਆ, ਸਰਵਣ ਸਿੰਘ ਪੰਧੇਰ ਦੇ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੰਧੇਰ ਦੇ ਨਾਲ ਕਿ ਅਗਲੀ ਰਣਨੀਤੀ ਜਿਹੜੀ ਆ ਕੀ ਰਹਿਣ ਵਾਲੀ ਆ। ਪਰ ਉਸ ਤੋਂ ਪਹਿਲਾਂ ਜੋ ਹੁਣ ਆਪਣੀ ਗੱਡੀ ਦੇ ਵਿੱਚ ਸਮਾਨ ਜਿਹੜਾ ਇੱਕ ਵਾਰ ਦਿਖਾ ਦਈਏ, ਸਮਾਨ ਜਿਹੜਾ ਸੈੱਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਗੱਡੀ ਦੇ ਉੱਤੇ ਕਹਿੰਦੇ ਝੰਡਾ ਲਾਉਣਾ ਆ, ਗੱਡੀ ਦੇ ਉੱਤੇ ਹਲੇ ਝੰਡਾ ਨਹੀਂ ਲਾਇਆ, ਪਰ ਝੰਡਾ ਜਿਹੜਾ ਲਾਉਣਗੇ ਹੁਣ ਗੱਡੀ ਦੇ ਉੱਤੇ ਸਰਵਣ ਸਿੰਘ ਪੰਧੇਰ ਨੇ ਤੇ ਹੋਰ ਵੀ ਜਿਹੜੇ ਕਿਸਾਨ ਨੇ ਉਹ ਰਿਹਾ ਕਰ ਦਿੱਤੇ ਗਏ ਨੇ। ਤਾਂ ਅੰਦੋਲਨ ਦੇ ਬਾਰੇ ਵੀ ਗੱਲਬਾਤ ਕਰਦੇ ਆ ਸਰਵਣ ਸਿੰਘ ਪੰਧੇਰ ਦੇ ਨਾਲ। ਪੰਧੇਰ ਸਾਹਿਬ, ਗੱਡੀ ਮਿਲ ਚੁੱਕੀ ਪਰ ਝੰਡਾ ਹਜੇ ਲੱਗਿਆ ਨਹੀਂ।
ਕੋਈ ਨਹੀਂ, ਝੰਡਾ ਲਾ ਦੇਣੇ ਜੀ ਹੁਣੇ।
ਝੰਡਾ ਲਾਉਣਗੇ ਸਰਵਣ ਸਿੰਘ ਪੰਧੇਰ। ਗੱਲਬਾਤ ਕਰ ਰਹੇ ਹਾਂ। ਪੰਧੇਰ ਸਾਹਿਬ, ਕਿਵੇਂ ਦਾ ਰਿਹਾ ਤੁਹਾਡਾ ਸਾਰਾ ਹੁਣ ਤੱਕ ਜੋ ਕਾਰਗੁਜ਼ਾਰੀ ਸੀ ਪ੍ਰਸ਼ਾਸਨ ਦੀ ਜਾਂ ਕਿਵੇਂ ਕਹੀਏ?
ਹਾਂ ਦੇਖੋ, ਵਧੀਆ ਰਿਹਾ। ਕਾਰਗੁਜ਼ਾਰੀ ਪ੍ਰਸ਼ਾਸਨ ਦੀ ਬਹੁਤ ਮਾੜੀ ਹੈਗੀ ਆ ਔਰ ਇਸ ਤਰੀਕੇ ਨਾਲ ਨਹੀਂ ਸੀ ਕੀਤਾ ਜਾਣਾ ਚਾਹੀਦਾ ਜੋ ਪ੍ਰਸ਼ਾਸਨ ਨੇ, ਜੋ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਮੋਦੀ ਤੇ ਅਮਿਤ ਸ਼ਾਹ ਨਾਲ ਰਲ ਕੇ ਕੀਤਾ, ਉਹ ਨਿੰਦਣੀय ਹੈ।
ਪੰਧੇਰ ਸਾਹਿਬ, ਅਗਲੀ ਰਣਨੀਤੀ ਕੀ ਰਹਿਣ ਵਾਲੀ ਆ? ਹੁਣ ਮੋਰਚੇ ਦੇ ਉੱਤੇ ਕਿਸ ਤਰੀਕੇ ਨਾਲ ਟਰਾਲੀਆਂ ਟਰੈਕਟਰ ਚੋਰੀ ਹੋ ਰਹੇ ਨੇ? ਤਾਂ ਇਹ ਸੀ ਸਰਵਣ ਸਿੰਘ ਪੰਧੇਰ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਦੁਬਾਰਾ ਵੀ ਸਾਡਾ ਜਿਹੜਾ ਮੋਰਚਾ ਉਸੇ ਤਰੀਕੇ ਨਾਲ ਲੱਗੇਗਾ, ਪਰ ਰਣਨੀਤੀ ਜਿਹੜੀ ਉਲੀਕ ਲਈ ਗਈ ਆ ਕਿ ਆਖਰ ਕਦੋਂ ਤੱਕ ਮੋਰਚਾ ਲੱਗੇਗਾ। ਤੇ ਇਸ ਸਭ ਦੇ ਵਿਚਾਲੇ ਇਹ ਗੱਲ ਬਹੁਤ ਅਹਿਮ ਹੋ ਜਾਂਦੀ ਆ ਕਿ ਹੁਣ ਜਿਹੜਾ ਮੋਰਚਾ ਲੱਗੇਗਾ ਉਹ ਦੂਜਾ ਸੰਯੁਕਤ ਕਿਸਾਨ ਮੋਰਚੇ ਦੇ ਸਾਥ ਦੇ ਨਾਲ ਲੱਗੇਗਾ ਜਾਂ ਫਿਰ ਗੈਰ ਰਾਜਨੀਤਿਕ ਮੋਰਚਾ ਜੋ ਅਲੱਗ ਤੋਂ ਆਪਣੇ ਤੌਰ ਦੇ ਉੱਤੇ ਦੁਬਾਰਾ ਮੋਰਚੇ ਲਗਾਉਣਗੇ। ਮੋਰਚੇ ਦੀ ਥਾਂ ਕਿਹੜੀ ਹੋਵੇਗੀ, ਕਿ ਦਿੱਲੀ ਹੋਵੇਗੀ ਮੋਰਚੇ ਦੀ ਥਾਂ ਜਾਂ ਸ਼ੰਭੂ ਬਾਰਡਰ ਹੋਵੇਗੀ, ਇਸ ਦੇ ਬਾਰੇ ਹੁਣ ਤੁਹਾਨੂੰ ਇੰਤਜ਼ਾਰ ਕਰ। ਜਿਹੜੇ ਪਟਿਆਲੇ ਪਹੁੰਚ ਚੁੱਕੇ ਨੇ ਉਹਨਾਂ ਦੀ ਗੱਡੀ ਜਿਹੜੀ ਆ ਉਹ ਮਿਲ ਚੁੱਕੀ ਆ, ਮਿਲ ਚੁੱਕੀ ਆ ਗੱਡੀ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ, ਦਿਖਾਣੇ ਗੱਡੀ ਦਿਖਾ ਰਹੇ ਤੁਹਾਨੂੰ ਤਸਵੀਰਾਂ। ਆ ਗੱਡੀ ਆ, ਇਸੇ ਗੱਡੀ ਦੇ ਵਿੱਚ ਜਿਹੜਾ ਸਮਾਨ ਸੀ ਪੰਧੇਰ ਸਾਹਿਬ ਦਾ, ਤਾਂ ਉਹ ਸਮਾਨ ਜਿਹੜਾ ਨਾਲ ਰੱਖਿਆ ਹੋਇਆਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਮਾਨ ਜਿਹੜਾ ਉਹਨਾਂ ਕੋਲ ਰੱਖਿਆ ਹੋਇਆ। ਇਹ ਗੱਡੀ ਹੈ ਤਾਂ ਬਹਾਦਰਗੜ੍ਹ ਕਮਾਂਡੋ ਕੰਪਲੈਕਸ ਦੇ ਵਿੱਚ ਇਹ ਗੱਡੀ ਸੀ। 19 ਤਰੀਕ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। 19 ਤਰੀਕ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਟਿਆਲਾ ਕਮਾਂਡੋ ਕੰਪਲੈਕਸ ਦੇ ਵਿੱਚ ਲਿਆਂਦਾ ਗਿਆ ਸੀ। ਕਮਾਂਡੋ ਕੰਪਲੈਕਸ ਸਾਹਮਣੇ ਮੈਂ ਤਸਵੀਰ ਦਿਖਾਣਾ ਚਾਹੂੰਗਾ। ਕਮਾਂਡੋ ਕੰਪਲੈਕਸ ਦੇ ਬਾਹਰ ਅੱਜ ਵੀ ਉਹ ਸਰਵਣ ਸਿੰਘ ਪੰਧੇਰ ਤੇ ਹੋਰ ਕਿਸਾਨ ਲੀਡਰ ਜਿਹੜੇ ਪਹੁੰਚੇ ਨੇ, ਤਾਂ ਪੁਲਿਸ ਦਾ ਪਹਿਰਾ ਜ਼ਰੂਰ ਆ। ਪੁਲਿਸ ਦੇ ਸਖਤ ਪਹਿਰੇ ਦੇ ਹੇਠ ਜਿਹੜਾ ਆ ਸਰਵਣ ਪੰਧੇਰ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚੋਂ ਲਿਆਂਦਾ ਗਿਆ। ਪਹਿਲਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅੱਜ ਪਟਿਆਲੇ ਲਿਆਂਦਾ। ਪਟਿਆਲੇ ਦੇ ਵਿੱਚ ਭਾਰੀ ਪੁਲਿਸ ਤਾਇਨਾਤ ਆ, ਪੁਲਿਸ ਜਿਹੜੀ ਇੱਥੇ ਖੜੀ ਆ ਤਾਂ ਜੋ ਕਿਸੇ ਤਰੀਕੇ ਦਾ ਕੋਈ ਵੀ ਅੱਜ ਵੀ ਕੋਈ ਅਜਿਹਾ ਮਾਹੌਲ ਨਾ ਬਣ ਜਾਵੇ। ਜੋ ਕਿਸਾਨ ਲੀਡਰ ਅੱਜ ਰਿਹਾ ਹੋਏ ਨੇ ਪਟਿਆਲਾ ਜੇਲ੍ਹ ਚੋਂ ਵੀ, ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਦੱਸਿਆ ਗਿਆ ਕਿ ਹੁਣ ਤੱਕ ਜਿਹੜੇ ਸਾਰੇ ਕਿਸਾਨ ਸੀ ਉਹ ਕਿਸਾਨ ਰਿਹਾ ਕਰ ਦਿੱਤੇ ਨੇ। ਤਾਂ ਹੁਣ ਰਣਨੀਤੀ ਜਿਹੜੀ ਆ ਅਗਲੀ ਕੀ ਹੋਣ ਵਾਲੀ ਆ, ਸਰਵਣ ਸਿੰਘ ਪੰਧੇਰ ਦੇ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੰਧੇਰ ਦੇ ਨਾਲ ਕਿ ਅਗਲੀ ਰਣਨੀਤੀ ਜਿਹੜੀ ਆ ਕੀ ਰਹਿਣ ਵਾਲੀ ਆ। ਪਰ ਉਸ ਤੋਂ ਪਹਿਲਾਂ ਜੋ ਹੁਣ ਆਪਣੀ ਗੱਡੀ ਦੇ ਵਿੱਚ ਸਮਾਨ ਜਿਹੜਾ ਇੱਕ ਵਾਰ ਦਿਖਾ ਦਈਏ, ਸਮਾਨ ਜਿਹੜਾ ਸੈੱਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਗੱਡੀ ਦੇ ਉੱਤੇ ਕਹਿੰਦੇ ਝੰਡਾ ਲਾਉਣਾ ਆ, ਗੱਡੀ ਦੇ ਉੱਤੇ ਹਲੇ ਝੰਡਾ ਨਹੀਂ ਲਾਇਆ, ਪਰ ਝੰਡਾ ਜਿਹੜਾ ਲਾਉਣਗੇ ਹੁਣ ਗੱਡੀ ਦੇ ਉੱਤੇ ਸਰਵਣ ਸਿੰਘ ਪੰਧੇਰ ਨੇ। ਤੇ ਹੋਰ ਵੀ ਜਿਹੜੇ ਕਿਸਾਨ ਨੇ ਉਹ ਰਿਹਾ ਕਰ ਦਿੱਤੇ ਗਏ ਨੇ। ਤਾਂ ਅੰਦੋਲਨ ਦੇ ਬਾਰੇ ਵੀ ਗੱਲਬਾਤ ਕਰਦੇ ਆ ਸਰਵਣ ਸਿੰਘ ਪੰਧੇਰ ਦੇ ਨਾਲ। ਪੰਧੇਰ ਸਾਹਿਬ, ਗੱਡੀ ਮਿਲ ਚੁੱਕੀ ਪਰ ਝੰਡਾ ਹਜੇ ਲੱਗਿਆ ਨਹੀਂ।
ਕੋਈ ਨਹੀਂ, ਝੰਡਾ ਲਾ ਦੇਣੇ ਜੀ ਹੁਣੇ।
ਝੰਡਾ ਲਾਉਣਗੇ ਸਰਵਣ ਸਿੰਘ ਪੰਧੇਰ। ਗੱਲਬਾਤ ਕਰ ਰਹੇ ਹਾਂ। ਪੰਧੇਰ ਸਾਹਿਬ, ਕਿਵੇਂ ਦਾ ਰਿਹਾ ਤੁਹਾਡਾ ਸਾਰਾ ਹੁਣ ਤੱਕ ਜੋ ਕਾਰਗੁਜ਼ਾਰੀ ਸੀ ਪ੍ਰਸ਼ਾਸਨ ਦੀ ਜਾਂ ਕਿਵੇਂ ਕਹੀਏ?
ਹਾਂ, ਦੇਖੋ, ਵਧੀਆ ਰਿਹਾ। ਕਾਰਗੁਜ਼ਾਰੀ ਪ੍ਰਸ਼ਾਸਨ ਦੀ ਬਹੁਤ ਮਾੜੀ ਹੈਗੀ ਆ ਔਰ ਇਸ ਤਰੀਕੇ ਨਾਲ ਨਹੀਂ ਸੀ ਕੀਤਾ ਜਾਣਾ ਚਾਹੀਦਾ। ਜੋ ਪ੍ਰਸ਼ਾਸਨ ਨੇ, ਜੋ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਮੋਦੀ ਤੇ ਅਮਿਤ ਸ਼ਾਹ ਨਾਲ ਰਲ ਕੇ ਕੀਤਾ, ਉਹ ਨਿੰਦਣੀਯ ਹੈ।
ਪੰਧੇਰ ਸਾਹਿਬ, ਅਗਲੀ ਰਣਨੀਤੀ ਕੀ ਰਹਿਣ ਵਾਲੀ ਆ? ਹੁਣ ਮੋਰਚੇ ਦੇ ਉੱਤੇ ਕਿਸ ਤਰੀਕੇ ਨਾਲ ਟਰਾਲੀਆਂ ਟਰੈਕਟਰ ਚੋਰੀ ਹੋ ਰਹੇ ਨੇ? ਤਾਂ ਇਹ ਸੀ ਸਰਵਣ ਸਿੰਘ ਪੰਧੇਰ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਦੁਬਾਰਾ ਵੀ ਸਾਡਾ ਜਿਹੜਾ ਮੋਰਚਾ ਉਸੇ ਤਰੀਕੇ ਨਾਲ ਲੱਗੇਗਾ, ਪਰ ਰਣਨੀਤੀ ਜਿਹੜੀ ਉਲੀਕ ਲਈ ਗਈ ਆ ਕਿ ਆਖਰ ਕਦੋਂ ਤੱਕ ਮੋਰਚਾ ਲੱਗੇਗਾ। ਤੇ ਇਸ ਸਭ ਦੇ ਵਿਚਾਲੇ ਇਹ ਗੱਲ ਬਹੁਤ ਅਹਿਮ ਹੋ ਜਾਂਦੀ ਆ ਕਿ ਹੁਣ ਜਿਹੜਾ ਮੋਰਚਾ ਲੱਗੇਗਾ ਉਹ ਦੂਜਾ ਸੰਯੁਕਤ ਕਿਸਾਨ ਮੋਰਚੇ ਦੇ ਸਾਥ ਦੇ ਨਾਲ ਲੱਗੇਗਾ ਜਾਂ ਫਿਰ ਗੈਰ ਰਾਜਨੀਤਿਕ ਮੋਰਚਾ ਜੋ ਅਲੱਗ ਤੋਂ ਆਪਣੇ ਤੌਰ ਦੇ ਉੱਤੇ ਦੁਬਾਰਾ ਮੋਰਚੇ ਲਗਾਉਣਗੇ। ਮੋਰਚੇ ਦੀ ਥਾਂ ਕਿਹੜੀ ਹੋਵੇਗੀ, ਕਿ ਦਿੱਲੀ